ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ PR ਮਿਲਣ ਦੇ ਬਾਵਜੂਦ ਵੀ ਇੱਕ ਪੰਜਾਬਣ ਕੁੜੀ ਤੇ ਦੋ ਪੰਜਾਬੀ ਮੁੰਡੇ ਹੋਏ ਡਿਪੋਰਟ, ਸੱਚ ਜਾਣ ਕੇ ਹੈਰਾਨ ਰਹਿ ਜਾਓਗੇ। ਦੋਸਤੋ, ਅੱਜ ਦੀ ਇਹ ਕਹਾਣੀ ਕੋਈ ਆਮ ਕਹਾਣੀ ਨਹੀਂ ਹੈ, ਬਲਕਿ ਇੱਕ ਅਜਿਹੀ ਹਕੀਕਤ ਹੈ ਜੋ ਹਰ ਉਸ ਪੰਜਾਬੀ ਨੂੰ ਸੁਣਨੀ ਚਾਹੀਦੀ ਹੈ ਜੋ ਵਿਦੇਸ਼ਾਂ ਵਿੱਚ ਪੱਕੇ ਹੋਣ ਦਾ ਸੁਪਨਾ ਦੇਖ ਰਿਹਾ ਹੈ ਜਾਂ ਉੱਥੇ ਪੱਕਾ ਹੋ ਚੁੱਕਾ ਹੈ। ਅਕਸਰ ਅਸੀਂ ਸੋਚਦੇ ਹਾਂ ਕਿ ਇੱਕ ਵਾਰ ਕੈਨੇਡਾ ਦੀ P R P R ਮਿਲ ਗਈ ਤਾਂ ਸਾਡੀ ਜ਼ਿੰਦਗੀ ਸੈੱਟ ਹੈ, ਸਾਰੇ ਦੁੱਖ ਖਤਮ ਹੋ ਗਏ ਅਤੇ ਹੁਣ ਸਾਨੂੰ ਉੱਥੋਂ ਕੋਈ ਵਾਪਸ ਨਹੀਂ ਭੇਜ ਸਕਦਾ। ਪਰ ਕਾਨੂੰਨ ਅਤੇ ਕਿਸਮਤ ਕਦੋਂ ਪਲਟੀ ਮਾਰ ਜਾਣ, ਇਸ ਦਾ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਪੰਜਾਬਣ ਕੁੜੀ, ਜਿਸ ਦਾ ਨਾਮ ਹਰਲੀਨ ਸੀ, ਅਤੇ ਦੋ ਪੰਜਾਬੀ ਮੁੰਡੇ ਜਸਵਿੰਦਰ ਅਤੇ ਗੁਰਪ੍ਰੀਤ ਦੀ ਅਸਲੀ ਦਾਸਤਾਨ ਸੁਣਾਉਣ ਜਾ ਰਹੇ ਹਾਂ। ਇਹ ਤਿੰਨੇ ਕੈਨੇਡਾ ਵਿੱਚ ਨਾ ਸਿਰਫ ਸੈਟਲ ਸਨ, ਬਲਕਿ P R holder ਸਨ, ਪਰ ਇੱਕ ਗਲਤੀ ਅਤੇ ਪੁਰਾਣੇ ਝੂਠ ਨੇ ਉਹਨਾਂ ਦੀ ਬਣੀ ਬਣਾਈ ਦੁਨੀਆ ਨੂੰ ਤਾਸ਼ ਦੇ ਪੱਤਿਆਂ ਵਾਂਗ ਖਿਲਾਰ ਕੇ ਰੱਖ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਨੀਂਹ ਜੇਕਰ ਕੱਚੀ ਹੋਵੇ ਤਾਂ ਮਹਿਲ ਜਿੰਨਾ ਮਰਜ਼ੀ ਉੱਚਾ ਕਿਉਂ ਨਾ ਹੋਵੇ, ਉਹ ਡਿੱਗ ਹੀ ਪੈਂਦਾ ਹੈ। ਆਓ ਜਾਣਦੇ ਹਾਂ ਕਿ ਅਖੀਰ ਅਜਿਹਾ ਕੀ ਹੋਇਆ ਕਿ ਪੱਕੇ ਹੋਣ ਦੇ ਬਾਵਜੂਦ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆਏ ਤਿੰਨ ਨੌਜਵਾਨਾਂ ਦੇ ਸੁਪਨਿਆਂ ਤੋਂ, ਜਿਨ੍ਹਾਂ ਨੇ ਕੈਨੇਡਾ ਦੀ ਧਰਤੀ ਤੇ ਪੈਰ ਧਰਦਿਆਂ ਹੀ ਸੋਚਿਆ ਸੀ ਕਿ ਹੁਣ ਪਿੱਛੇ ਮੁੜ ਕੇ ਨਹੀਂ ਦੇਖਣਾ। ਜਸਵਿੰਦਰ ਅਤੇ ਗੁਰਪ੍ਰੀਤ ਦੋਵੇਂ ਗੂੜ੍ਹੇ ਦੋਸਤ ਸਨ ਜੋ ਬਰੈਂਪਟਨ ਵਿੱਚ ਰਹਿੰਦੇ ਸਨ ਅਤੇ ਟਰੱਕਿੰਗ ਲਾਈਨ ਵਿੱਚ ਕੰਮ ਕਰਦੇ ਸਨ, ਜਦਕਿ ਹਰਲੀਨ ਇੱਕ ਹੋਣਹਾਰ ਵਿਦਿਆਰਥਣ ਵਜੋਂ ਕੈਨੇਡਾ ਆਈ ਸੀ ਅਤੇ ਬਾਅਦ ਵਿੱਚ ਉਸਨੇ ਉੱਥੇ ਵਿਆਹ ਕਰਵਾ ਕੇ ਆਪਣੀ P R ਫਾਈਲ ਲਗਾਈ ਸੀ। ਸ਼ੁਰੂਆਤੀ ਦਿਨਾਂ ਵਿੱਚ ਤਿੰਨਾਂ ਨੇ ਬਹੁਤ ਸੰਘਰਸ਼ ਕੀਤਾ। ਬਰਫ਼ਾਂ ਵਿੱਚ ਬੱਸਾਂ ਉਡੀਕੀਆਂ, ਕੈਸ਼ ਤੇ ਕੰਮ ਕੀਤਾ ਅਤੇ ਆਪਣੇ ਮਾਪਿਆਂ ਦਾ ਕਰਜ਼ਾ ਲਾਹੁਣ ਲਈ ਦਿਨ-ਰਾਤ ਇੱਕ ਕਰ ਦਿੱਤਾ। ਜਦੋਂ ਉਹਨਾਂ ਨੂੰ ਕੈਨੇਡਾ ਦੀ P R ਮਿਲੀ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਪਿੰਡਾਂ ਵਿੱਚ ਲੱਡੂ ਵੰਡੇ ਗਏ, ਗੁਰਦੁਆਰਿਆਂ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ, ਕਿਉਂਕਿ ਸਭ ਨੂੰ ਲੱਗਦਾ ਸੀ ਕਿ ਹੁਣ ਬੱਚੇ ਪੱਕੇ ਹੋ ਗਏ ਹਨ ਅਤੇ ਹੁਣ ਉਹਨਾਂ ਨੂੰ ਕੋਈ ਡਰ ਨਹੀਂ। ਉਹਨਾਂ ਨੇ ਵੱਡੀਆਂ ਗੱਡੀਆਂ ਲੈ ਲਈਆਂ, ਵਧੀਆ ਘਰਾਂ ਵਿੱਚ ਰਹਿਣ ਲੱਗ ਪਏ ਅਤੇ ਸ਼ਾਇਦ ਇਹੀ ਉਹ ਮੋੜ ਸੀ ਜਿੱਥੇ ਉਹਨਾਂ ਦੇ ਮਨ ਵਿੱਚ ਇਹ ਵਹਿਮ ਪੈ ਗਿਆ ਕਿ ਕੈਨੇਡਾ ਵਿੱਚ P R ਕਾਰਡ ਮਿਲਣਾ ਹੀ ਸਭ ਕੁਝ ਹੈ ਅਤੇ ਹੁਣ ਉਹ ਕਾਨੂੰਨ ਤੋਂ ਉੱਪਰ ਹੋ ਗਏ ਹਨ ਜਾਂ ਉਹਨਾਂ ਦੀਆਂ ਪੁਰਾਣੀਆਂ ਗਲਤੀਆਂ ਹੁਣ ਮਿੱਟੀ ਵਿੱਚ ਦਬ ਚੁੱਕੀਆਂ ਹਨ। ਪਰ ਉਹ ਭੁੱਲ ਗਏ ਸਨ ਕਿ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਬਹੁਤ ਡੂੰਘਾਈ ਨਾਲ ਕੰਮ ਕਰਦਾ ਹੈ ਅਤੇ ਸੱਚ ਕਦੇ ਨਾ ਕਦੇ ਸਾਹਮਣੇ ਆ ਹੀ ਜਾਂਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਰਲੀਨ ਦੀ, ਜਿਸ ਦੀ ਕਹਾਣੀ ਬਹੁਤ ਸਾਰੇ ਲੋਕਾਂ ਲਈ ਇੱਕ ਸਬਕ ਹੈ। ਹਰਲੀਨ ਜਦੋਂ ਕੈਨੇਡਾ ਆਈ ਸੀ ਤਾਂ ਉਸ ਨੂੰ ਪੜ੍ਹਾਈ ਵਿੱਚ ਦਿੱਕਤ ਆ ਰਹੀ ਸੀ ਅਤੇ ਫੀਸਾਂ ਭਰਨੀਆਂ ਔਖੀਆਂ ਹੋ ਰਹੀਆਂ ਸਨ।
ਉਸ ਸਮੇਂ ਪੱਕੇ ਹੋਣ ਦੀ ਜਲਦਬਾਜ਼ੀ ਵਿੱਚ ਉਸਨੇ ਇੱਕ ਅਜਿਹਾ ਰਸਤਾ ਚੁਣਿਆ ਜੋ ਗੈਰ ਕਾਨੂੰਨੀ ਸੀ। ਉਸਨੇ ਇੱਕ ਏਜੰਟ ਦੀ ਮਦਦ ਨਾਲ ਇੱਕ ਕਾਗਜ਼ੀ ਵਿਆਹ, Contract Marriage, ਕਰਵਾਇਆ ਤਾਂ ਜੋ ਉਹ ਜਲਦੀ P R ਲੈ ਸਕੇ। ਸਭ ਕੁਝ ਯੋਜਨਾ ਮੁਤਾਬਕ ਹੋਇਆ। ਉਸ ਦੀ ਫਾਈਲ ਮਨਜ਼ੂਰ ਹੋ ਗਈ, ਉਸ ਨੂੰ P R card ਮਿਲ ਗਿਆ ਅਤੇ ਬਾਅਦ ਵਿੱਚ ਉਸਨੇ ਉਸ ਮੁੰਡੇ ਤੋਂ ਤਲਾਕ ਲੈ ਲਿਆ। ਹਰਲੀਨ ਨੂੰ ਲੱਗਾ ਕਿ ਹੁਣ ਉਹ ਸੁਰੱਖਿਅਤ ਹੈ ਅਤੇ ਉਸਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਦਿੱਤੀ। ਪਰ ਕਹਾਣੀ ਵਿੱਚ ਮੋੜ ਉਦੋਂ ਆਇਆ ਜਦੋਂ ਉਸਨੇ ਤਿੰਨ ਸਾਲ ਬਾਅਦ ਆਪਣੀ ਸਿਟੀਜ਼ਨਸ਼ਿਪ, ਨਾਗਰਿਕਤਾ ਲਈ ਅਪਲਾਈ ਕੀਤਾ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ I R C C ਨੇ ਉਸ ਦੇ ਕੇਸ ਦੀ ਰੂਟੀਨ ਜਾਂਚ ਦੌਰਾਨ ਪਾਇਆ ਕਿ ਜਿਸ ਵਿਅਕਤੀ ਨਾਲ ਉਸਨੇ ਵਿਆਹ ਕਰਵਾਇਆ ਸੀ, ਉਹ ਪਹਿਲਾਂ ਵੀ ਕਈ ਸ਼ੱਕੀ ਕੇਸਾਂ ਵਿੱਚ ਸ਼ਾਮਲ ਸੀ। ਜਾਂਚ ਡੂੰਘੀ ਹੋਈ ਤਾਂ ਪਤਾ ਲੱਗਾ ਕਿ ਉਹ ਵਿਆਹ ਸਿਰਫ ਕਾਗਜ਼ਾਂ ਤੱਕ ਸੀਮਤ ਸੀ, ਉਹ ਕਦੇ ਇਕੱਠੇ ਰਹੇ ਹੀ ਨਹੀਂ ਸਨ। ਇਹ ਗਲਤ ਜਾਣਕਾਰੀ ਦੇ ਕੇ ਧੋਖਾਧੜੀ ਦਾ ਬਹੁਤ ਵੱਡਾ ਕੇਸ ਬਣ ਗਿਆ। ਹਰਲੀਨ ਨੂੰ ਲੱਗਾ ਸੀ ਕਿ P R ਮਿਲਣ ਤੋਂ ਬਾਅਦ ਪੁਰਾਣੀਆਂ ਫਾਈਲਾਂ ਬੰਦ ਹੋ ਜਾਂਦੀਆਂ ਹਨ, ਪਰ ਕੈਨੇਡਾ ਵਿੱਚ ਜੇਕਰ ਤੁਸੀਂ ਝੂਠ ਬੋਲ ਕੇ ਸਟੇਟਸ ਲਿਆ ਹੈ, ਤਾਂ ਉਹ ਕਿਸੇ ਵੀ ਸਮੇਂ ਵਾਪਸ ਲਿਆ ਜਾ ਸਕਦਾ ਹੈ। ਦੂਜੇ ਪਾਸੇ ਜਸਵਿੰਦਰ ਅਤੇ ਗੁਰਪ੍ਰੀਤ ਦੀ ਕਹਾਣੀ ਵੱਖਰੀ ਸੀ, ਪਰ ਅੰਤ ਉਹਨਾਂ ਦਾ ਵੀ ਦਰਦਨਾਕ ਰਿਹਾ। ਇਹ ਦੋਵੇਂ ਮੁੰਡੇ ਮਿਹਨਤੀ ਸਨ ਅਤੇ ਟਰੱਕ ਡਰਾਈਵਰ ਵਜੋਂ ਵਧੀਆ ਕਮਾਈ ਕਰ ਰਹੇ ਸਨ। P R ਮਿਲਣ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਹੁਣ ਉਹ ਕੈਨੇਡਾ ਦੇ ਪੱਕੇ ਵਸਨੀਕ ਹਨ ਅਤੇ ਛੋਟੇ-ਮੋਟੇ ਕਾਨੂੰਨ ਤੋੜਨ ਨਾਲ ਉਹਨਾਂ ਦਾ ਕੁਝ ਨਹੀਂ ਵਿਗੜੇਗਾ। ਪੈਸੇ ਦੀ ਹਵਸ ਅਤੇ ਜਲਦੀ ਅਮੀਰ ਹੋਣ ਦੇ ਚੱਕਰ ਵਿੱਚ ਉਹ ਕੁਝ ਗਲਤ ਸੰਗਤ ਵਿੱਚ ਪੈ ਗਏ। ਉਹਨਾਂ ਨੇ ਅਮਰੀਕਾ ਤੋਂ ਕੈਨੇਡਾ ਆਉਂਦੇ ਸਮੇਂ ਆਪਣੇ ਟਰੱਕਾਂ ਵਿੱਚ ਗੈਰ ਕਾਨੂੰਨੀ ਸਾਮਾਨ ਲਿਆਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਲੱਗਦਾ ਸੀ ਕਿ ਬਾਰਡਰ ਤੇ ਉਹਨਾਂ ਦੀ ਜ਼ਿਆਦਾ ਚੈਕਿੰਗ ਨਹੀਂ ਹੁੰਦੀ ਅਤੇ ਜੇ ਫੜੇ ਵੀ ਗਏ ਤਾਂ ਸਿਰਫ ਜੁਰਮਾਨਾ ਹੋਵੇਗਾ। ਪਰ ਇੱਕ ਦਿਨ ਬਾਰਡਰ ਸਿਕਿਉਰਿਟੀ ਏਜੰਸੀ C B S A ਨੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਉਹਨਾਂ ਦੇ ਟਰੱਕ ਰੋਕ ਲਏ। ਤਲਾਸ਼ੀ ਦੌਰਾਨ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਅਤੇ ਗੈਰ ਕਾਨੂੰਨੀ ਹਥਿਆਰ ਬਰਾਮਦ ਹੋਏ। ਇਹ ਕੋਈ ਮਾਮੂਲੀ ਜੁਰਮ ਨਹੀਂ ਸੀ। ਕੈਨੇਡਾ ਦੇ ਕਾਨੂੰਨ ਮੁਤਾਬਕ ਜੇਕਰ ਕਿਸੇ P R holder ਨੂੰ ਕਿਸੇ ਜੁਰਮ ਲਈ ਛੇ ਮਹੀਨੇ ਜਾਂ ਇਸ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਹੈ, ਤਾਂ ਉਸ ਨੂੰ Serious Criminality, ਗੰਭੀਰ ਅਪਰਾਧ ਦੇ ਤਹਿਤ ਆਪਣਾ P R status ਗਵਾਉਣਾ ਪੈ ਸਕਦਾ ਹੈ ਅਤੇ ਉਸ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਜਸਵਿੰਦਰ ਅਤੇ ਗੁਰਪ੍ਰੀਤ ਇਸ ਗੱਲ ਤੋਂ ਬਿਲਕੁਲ ਅਣਜਾਣ ਸਨ ਕਿ ਉਹਨਾਂ ਦੀ ਇਹ ਗਲਤੀ ਉਹਨਾਂ ਨੂੰ ਹਮੇਸ਼ਾ ਲਈ ਕੈਨੇਡਾ ਤੋਂ ਬਾਹਰ ਕੱਢ ਦੇਵੇਗੀ। ਅਦਾਲਤੀ ਕਾਰਵਾਈ ਸ਼ੁਰੂ ਹੋਈ ਅਤੇ ਤਿੰਨਾਂ ਦੀ ਜ਼ਿੰਦਗੀ ਨਰਕ ਬਣ ਗਈ।
ਹਰਲੀਨ ਦੇ ਕੇਸ ਵਿੱਚ ਅਧਿਕਾਰੀਆਂ ਨੇ ਉਸ ਨੂੰ ਸਬੂਤ ਦਿਖਾਏ ਕਿ ਉਸ ਦਾ ਵਿਆਹ ਫਰਜ਼ੀ ਸੀ। ਉਸ ਨੇ ਲੱਖਾਂ ਡਾਲਰ ਵਕੀਲਾਂ ਤੇ ਲਗਾਏ, ਇਹ ਸਾਬਤ ਕਰਨ ਲਈ ਕਿ ਉਹ ਹੁਣ ਕੈਨੇਡਾ ਵਿੱਚ ਸੈਟਲ ਹੈ ਅਤੇ ਉਸ ਦਾ ਇੱਥੇ ਰਹਿਣਾ ਜ਼ਰੂਰੀ ਹੈ, ਪਰ ਕਾਨੂੰਨ ਧੋਖਾਧੜੀ ਨੂੰ ਬਰਦਾਸ਼ਤ ਨਹੀਂ ਕਰਦਾ। ਉਸ ਦੀ ਪੀ ਆਰ ਰੱਦ ਕਰ ਦਿੱਤੀ ਗਈ ਅਤੇ ਉਸ ਨੂੰ ਦੇਸ਼ ਛੱਡਣ ਦਾ ਹੁਕਮ, ਰਿਮੂਵਲ ਆਰਡਰ, ਜਾਰੀ ਹੋ ਗਿਆ। ਉਧਰ ਜਸਵਿੰਦਰ ਅਤੇ ਗੁਰਪ੍ਰੀਤ ਨੂੰ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਅਤੇ ਉਹਨਾਂ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਸੁਣਾਈ ਗਈ। ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਕਰਕੇ ਸਿੱਧਾ ਇਮੀਗ੍ਰੇਸ਼ਨ ਦੀ ਹਿਰਾਸਤ ਵਿੱਚ ਲੈ ਲਿਆ ਗਿਆ। ਉਹਨਾਂ ਦੇ ਵਕੀਲਾਂ ਨੇ ਬਹੁਤ ਦਲੀਲਾਂ ਦਿੱਤੀਆਂ ਕਿ ਉਹਨਾਂ ਦਾ ਸਭ ਕੁਝ ਕੈਨੇਡਾ ਵਿੱਚ ਹੈ, ਉਹਨਾਂ ਦੇ ਪਰਿਵਾਰ ਪਿੱਛੇ ਬਰਬਾਦ ਹੋ ਜਾਣਗੇ, ਪਰ ਜੱਜ ਦਾ ਕਹਿਣਾ ਸੀ ਕਿ ਕੈਨੇਡਾ ਵਿੱਚ ਰਹਿਣਾ ਇੱਕ ਪ੍ਰਿਵਿਲੇਜ, ਸਨਮਾਨ ਹੈ, ਕੋਈ ਹੱਕ ਨਹੀਂ। ਜੇਕਰ ਤੁਸੀਂ ਇਸ ਦੇਸ਼ ਦੇ ਕਾਨੂੰਨਾਂ ਦੀ ਇੱਜ਼ਤ ਨਹੀਂ ਕਰਦੇ ਅਤੇ ਸਮਾਜ ਲਈ ਖਤਰਾ ਬਣਦੇ ਹੋ, ਤਾਂ ਤੁਹਾਨੂੰ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਪੀ ਆਰ ਕਾਰਡ ਜੇਬ ਵਿੱਚ ਹੋਣ ਦੇ ਬਾਵਜੂਦ ਉਹਨਾਂ ਨੂੰ ਹੱਥਕੜੀਆਂ ਲਗਾ ਕੇ ਜਹਾਜ਼ ਵਿੱਚ ਬਿਠਾਇਆ ਜਾਵੇਗਾ। ਡਿਪੋਰਟ ਹੋਣ ਤੋਂ ਪਹਿਲਾਂ ਦੇ ਉਹ ਆਖਰੀ ਦਿਨ ਉਹਨਾਂ ਲਈ ਮੌਤ ਤੋਂ ਵੀ ਭੈੜੇ ਸਨ। ਹਰਲੀਨ, ਜੋ ਕਦੇ ਕੈਨੇਡਾ ਦੀਆਂ ਸ਼ਾਨਦਾਰ ਮਾਲਜ਼ ਵਿੱਚ ਸ਼ਾਪਿੰਗ ਕਰਦੀ ਸੀ, ਅੱਜ ਆਪਣਾ ਸਾਮਾਨ ਬੰਨ੍ਹ ਰਹੀ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਪਣੇ ਮਾਪਿਆਂ ਨੂੰ ਕੀ ਮੂੰਹ ਦਿਖਾਵੇਗੀ। ਪਿੰਡ ਵਿੱਚ ਸਭ ਨੂੰ ਪਤਾ ਸੀ ਕਿ ਹਰਲੀਨ ਕੈਨੇਡਾ ਪੱਕੀ ਹੈ, ਪਰ ਹੁਣ ਉਸ ਦਾ ਵਾਪਸ ਆਉਣਾ ਸਭ ਲਈ ਇੱਕ ਸਵਾਲ ਬਣਨ ਵਾਲਾ ਸੀ। ਜਸਵਿੰਦਰ ਅਤੇ ਗੁਰਪ੍ਰੀਤ ਦੀ ਹਾਲਤ ਹੋਰ ਵੀ ਖਰਾਬ ਸੀ। ਉਹਨਾਂ ਨੇ ਆਪਣੀ ਜਵਾਨੀ ਦੇ ਸੁਨਹਿਰੀ ਸਾਲ ਕੈਨੇਡਾ ਨੂੰ ਦਿੱਤੇ ਸਨ, ਪਰ ਹੁਣ ਉਹ ਖਾਲੀ ਹੱਥ ਵਾਪਸ ਜਾ ਰਹੇ ਸਨ। ਉਹਨਾਂ ਦੀਆਂ ਗੱਡੀਆਂ, ਬੈਂਕ ਬੈਲੈਂਸ ਅਤੇ ਪ੍ਰਾਪਰਟੀ ਸਭ ਕੁਝ ਇੱਥੇ ਹੀ ਰਹਿ ਗਿਆ। ਸਭ ਤੋਂ ਵੱਡਾ ਦੁੱਖ ਇਹ ਸੀ ਕਿ ਉਹਨਾਂ ਉੱਤੇ ਡਿਪੋਰਟ ਦਾ ਠੱਪਾ ਲੱਗ ਚੁੱਕਾ ਸੀ, ਜਿਸ ਦਾ ਮਤਲਬ ਸੀ ਕਿ ਉਹ ਹੁਣ ਕਦੇ ਵੀ ਕੈਨੇਡਾ ਵਾਪਸ ਨਹੀਂ ਆ ਸਕਦੇ ਸਨ ਅਤੇ ਸ਼ਾਇਦ ਕਿਸੇ ਹੋਰ ਵੱਡੇ ਦੇਸ਼ ਦਾ ਵੀਜ਼ਾ ਵੀ ਉਹਨਾਂ ਨੂੰ ਕਦੇ ਨਹੀਂ ਮਿਲੇਗਾ। ਏਅਰਪੋਰਟ ਤੇ ਜਦੋਂ ਉਹਨਾਂ ਨੂੰ ਸੀ ਬੀ ਐਸ ਏ ਅਧਿਕਾਰੀ ਜਹਾਜ਼ ਤੱਕ ਛੱਡਣ ਆਏ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਸਿਰਫ ਪਛਤਾਵਾ ਸੀ। ਉਹ ਸੋਚ ਰਹੇ ਸਨ ਕਿ ਕਾਸ਼ ਅਸੀਂ ਉਹ ਗਲਤੀ ਨਾ ਕੀਤੀ ਹੁੰਦੀ, ਕਾਸ਼ ਅਸੀਂ ਥੋੜੇ ਪੈਸਿਆਂ ਦੇ ਲਾਲਚ ਵਿੱਚ ਨਾ ਆਉਂਦੇ ਜਾਂ ਝੂਠ ਦਾ ਸਹਾਰਾ ਨਾ ਲੈਂਦੇ। ਪੰਜਾਬ ਪਹੁੰਚ ਕੇ ਉਹਨਾਂ ਦੀ ਜ਼ਿੰਦਗੀ ਬਿਲਕੁਲ ਬਦਲ ਗਈ। ਜਿਹੜੇ ਰਿਸ਼ਤੇਦਾਰ ਪਹਿਲਾਂ ਉਹਨਾਂ ਦੀਆਂ ਮਿੰਨਤਾਂ ਕਰਦੇ ਸਨ, ਹੁਣ ਉਹਨਾਂ ਤੋਂ ਦੂਰੀ ਬਣਾਉਣ ਲੱਗੇ। ਸਮਾਜ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ। ਕਿਸੇ ਨੇ ਕਿਹਾ ਕਿ ਜ਼ਰੂਰ ਇਹਨਾਂ ਨੇ ਕੋਈ ਵੱਡਾ ਕਾਂਡ ਕੀਤਾ ਹੋਣਾ, ਤਾਂ ਹੀ ਕੈਨੇਡਾ ਨੇ ਕੱਢਿਆ ਹੈ। ਉਹ ਮਾਪੇ ਜੋ ਆਪਣੀ ਔਲਾਦ ਦੀ ਕਮਾਈ ਅਤੇ ਰੁਤਬੇ ਤੇ ਮਾਣ ਕਰਦੇ ਸਨ, ਅੱਜ ਘਰੋਂ ਬਾਹਰ ਨਿਕਲਣ ਤੋਂ ਵੀ ਝਿਜਕਣ ਲੱਗੇ।
ਹਰਲੀਨ ਡਿਪਰੈਸ਼ਨ ਵਿੱਚ ਚਲੀ ਗਈ ਕਿਉਂਕਿ ਉਸ ਦਾ ਭਵਿੱਖ ਹਨੇਰੇ ਵਿੱਚ ਸੀ। ਜਸਵਿੰਦਰ ਅਤੇ ਗੁਰਪ੍ਰੀਤ ਨੂੰ ਪੰਜਾਬ ਵਿੱਚ ਕੋਈ ਕੰਮ ਕਰਨ ਦਾ ਮਨ ਨਹੀਂ ਸੀ ਕਰਦਾ, ਕਿਉਂਕਿ ਉਹਨਾਂ ਨੇ ਕੈਨੇਡਾ ਦੇ ਡਾਲਰਾਂ ਦੀ ਆਦਤ ਪਾ ਲਈ ਸੀ। ਇਹ ਸਿਰਫ ਤਿੰਨ ਲੋਕਾਂ ਦੀ ਕਹਾਣੀ ਨਹੀਂ ਹੈ, ਬਲਕਿ ਇਹ ਹਜ਼ਾਰਾਂ ਅਜਿਹੇ ਨੌਜਵਾਨਾਂ ਦੀ ਹਕੀਕਤ ਹੈ ਜੋ ਸੋਚਦੇ ਹਨ ਕਿ ਪਰਦੇਸ ਵਿੱਚ ਸਭ ਕੁਝ ਚੱਲਦਾ ਹੈ। ਕੈਨੇਡਾ ਵਿੱਚ P R ਖੋਈ ਜਾਣਾ ਇੱਕ ਬਹੁਤ ਵੱਡੀ ਬਦਨਾਮੀ ਅਤੇ ਨੁਕਸਾਨ ਹੈ, ਜੋ ਪੂਰੇ ਪਰਿਵਾਰ ਨੂੰ ਬਰਬਾਦ ਕਰ ਦਿੰਦਾ ਹੈ। ਅਸੀਂ ਅਕਸਰ ਸੋਸ਼ਲ ਮੀਡੀਆ ਤੇ ਸਫਲਤਾ ਦੀਆਂ ਕਹਾਣੀਆਂ ਸੁਣਦੇ ਹਾਂ, ਪਰ ਅਜਿਹੀਆਂ ਅਸਫਲਤਾਵਾਂ ਅਤੇ ਗਲਤੀਆਂ ਦੀਆਂ ਕਹਾਣੀਆਂ ਦਬ ਕੇ ਰਹਿ ਜਾਂਦੀਆਂ ਹਨ। ਇਸ ਦਰਦਨਾਕ ਘਟਨਾ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਦੋਸਤੋ, ਇਸ ਕਹਾਣੀ ਦਾ ਮੋਰਲ ਅਤੇ ਸੰਦੇਸ਼ ਬਹੁਤ ਸਾਫ਼ ਹੈ। ਸਭ ਤੋਂ ਪਹਿਲੀ ਗੱਲ, ਕਦੇ ਵੀ ਆਪਣੀ ਜ਼ਿੰਦਗੀ ਦੀ ਨੀਂਹ ਝੂਠ ਤੇ ਨਾ ਰੱਖੋ। ਜੇਕਰ ਤੁਸੀਂ ਕੈਨੇਡਾ ਜਾਂ ਕਿਸੇ ਵੀ ਦੇਸ਼ ਵਿੱਚ ਪੱਕੇ ਹੋਣਾ ਚਾਹੁੰਦੇ ਹੋ, ਤਾਂ ਸਹੀ ਅਤੇ ਕਾਨੂੰਨੀ ਰਸਤਾ ਅਪਣਾਓ। ਝੂਠੇ ਵਿਆਹ, ਜਾਅਲੀ ਦਸਤਾਵੇਜ਼ ਜਾਂ ਗਲਤ ਤਰੀਕੇ ਤੁਹਾਨੂੰ ਥੋੜ੍ਹੇ ਸਮੇਂ ਲਈ ਖੁਸ਼ੀ ਦੇ ਸਕਦੇ ਹਨ, ਪਰ ਜਿਸ ਦਿਨ ਸੱਚ ਸਾਹਮਣੇ ਆਇਆ, ਤੁਹਾਡਾ ਸਭ ਕੁਝ ਖੋਹ ਲਿਆ ਜਾਵੇਗਾ। ਦੂਜੀ ਅਤੇ ਸਭ ਤੋਂ ਜ਼ਰੂਰੀ ਗੱਲ, P R ਮਿਲਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਾਨੂੰਨ ਤੋਂ ਉੱਪਰ ਹੋ। ਗੈਰ ਕਾਨੂੰਨੀ ਕੰਮਾਂ, ਨਸ਼ਿਆਂ ਜਾਂ ਜਲਦੀ ਪੈਸਾ ਕਮਾਉਣ ਦੇ ਚੱਕਰ ਵਿੱਚ ਆਪਣੀ ਮਿਹਨਤ ਨਾਲ ਬਣਾਈ ਜ਼ਿੰਦਗੀ ਨੂੰ ਦਾਅ ਤੇ ਨਾ ਲਗਾਓ। ਯਾਦ ਰੱਖੋ, ਵਿਦੇਸ਼ਾਂ ਵਿੱਚ ਕਾਨੂੰਨ ਬਹੁਤ ਸਖਤ ਹਨ ਅਤੇ ਉੱਥੇ ਸਿਫਾਰਿਸ਼ਾਂ ਨਹੀਂ ਚੱਲਦੀਆਂ। ਸਬਰ ਰੱਖੋ, ਇਮਾਨਦਾਰੀ ਨਾਲ ਕੰਮ ਕਰੋ ਅਤੇ ਜੋ ਮਿਲਿਆ ਹੈ ਉਸ ਦੀ ਕਦਰ ਕਰੋ। ਤੁਹਾਡੀ ਇੱਕ ਗਲਤੀ ਸਿਰਫ ਤੁਹਾਨੂੰ ਹੀ ਨਹੀਂ, ਸਗੋਂ ਤੁਹਾਡੇ ਬਜ਼ੁਰਗ ਮਾਪਿਆਂ ਦੇ ਸੁਪਨਿਆਂ ਨੂੰ ਵੀ ਚਕਨਾਚੂਰ ਕਰ ਦਿੰਦੀ ਹੈ। ਆਪਣੀ ਆਜ਼ਾਦੀ ਅਤੇ ਸਟੇਟਸ ਦੀ ਇੱਜ਼ਤ ਕਰੋ, ਕਿਉਂਕਿ ਗਵਾਉਣ ਤੋਂ ਬਾਅਦ ਹੀ ਅਸਲ ਕੀਮਤ ਪਤਾ ਲੱਗਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।